ਲੈ ਮਿੱਤਰੋ, ਇਹ ਆ ਲਾਡੀ ਆਰਟਸ ਭਾਈ ਰੂਪਾ, ਜਿਹੜਾ ਕਿ ਬਾਈ ਕੇ ਬਾਈ ਬੋਰਡ ਬਾਲ ਬਣਾਉਂਦਾ ਗਾ। ਰੂਮ ਦੇ ਵਿੱਚ ਫਲੈਕਸਾਂ ਲਵਾਉਣੀਆਂ ਜਾਂ ਵਿਆਹ ਦੇ ਕਾਰਡ ਛਪਾਉਣੇ ਆ ਜਾਂ ਮੋਹਰਾਂ ਬਣਵਾਉਣੀਆਂ ਗਾ ਜਾਂ ਹੋਰ ਵੀ ਕੋਈ ਕੰਮ ਕਰਾਉਣਾ ਹੋਵੇ, ਤੁਸੀਂ ਆਮ ਆਹ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। ਬਾਕੀ ਬਾਈ ਕੋਲੇ ਪ੍ਰਿੰਟ ਵਾਲੇ ਆਪਦੀ ਮਸ਼ੀਨ ਆ, ਆਹ ਤੁਸੀਂ ਵੇਖ ਸਕਦੇ ਆ ਪ੍ਰਿੰਟ ਮਸ਼ੀਨ। ਫੋਟੋ ਫਾਟੋ ਛਪਾਉਣੀ ਹੋਵੇ ਜਾਂ ਹੋਰ, ਬਾਈ ਕੋਲੇ ਬਹੁਤ ਹੀ ਵਾਜਬ ਰੇਟ 'ਤੇ ਦਸ ਰੁਪਏ ਤੋਂ ਲੈ ਕੇ ਅਠਾਰਾਂ ਵੀਹ ਰੁਪਏ ਤੱਕ ਬਾਈ ਕੋਲੇ ਬਹੁਤ ਵਧੀਆ ਜਿਹੜਾ ਕਿ ਪ੍ਰਿੰਟ ਕੱਢਦਾ ਗਾ। ਫਲੈਕਸਾਂ ਲਓ ਰੂਮ ਲਵਾ ਸਕਦੇ ਆ ਬਿਲਕੁਲ ਵਾਜਬ ਰੇਟ 'ਤੇ। ਆ ਤੁਸੀਂ ਵੇਖ ਸਕਦੇ ਆ ਫਲੈਕਸ, ਹੋਰ ਬੋਰਡ ਬਾਲ ਬਣਾਉਣੇ ਆ, ਵਿਆਹ ਦੇ ਕਾਰਡ ਬਣਾਉਣੇ ਆ ਜਾਂ ਹੋਰ। ਬਾਕੀ ਬਾਕੀ ਬਾਈ ਆ ਤੁਸੀਂ ਵੇਖ ਸਕਦੇ ਹੋ, ਨੰਬਰ 'ਤੇ ਕਨੈਕਟ ਕਰ ਸਕਦੇ ਆ। ਹੋਰ ਬਾਈ ਕੀ ਕੁਛ ਬਣਾਉਣਾ, ਮਾੜਾ ਦੱਸੀ ਕਰਾ ਬਾਈ ਬਣ ਕੇ।
ਬਾਈ ਮਠਿਆਈ ਵਾਲੇ ਬਾਕਸ ਬਣਾਉਣੇ ਆ, ਹਰੇਕ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਹੈ, ਬਿੱਲ ਬੁੱਕ ਹੈ, ਲੈਟਰ ਪੈਡ ਆ, ਸਾਰੇ ਤਰ੍ਹਾਂ ਦਾ ਕੰਮ ਹੈ ਜੀ।
ਅੱਛਾ ਜੀ, ਤੇ ਬਿਲਕੁਲ ਵਾਜਬ ਰੇਟ ਤੇ ਭਾਈ ਰੂਪਾ, ਜਿਹੜਾ ਕਿ ਆਪਣਾ ਅੱਡੇ ਤੋਂ ਬਾਜ਼ਾਰ ਵੱਲ ਨੂੰ ਰੋਡ ਜਾਂਦਾ, ਉੱਥੇ ਆ ਕੇ ਨੰਬਰ ਤੇ ਕਨੈਕਟ ਕਰਕੇ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਡਿਜ਼ਾਈਨ ਡਿਜ਼ੂਨ ਲੈ ਸਕਦੇ ਆ ਜੇਕਰ ਲੈਣਾ ਹੋਵੇ।